ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ ਮਹਾਰਾਜ ਵਚਨ ਕਰਦੇ ਸਨ ਕਿ ਜੋ ਸਭ ਰਾਜੇ ਹਨ, ਉਹ ਤੁਹਾਡੇ ਚਰਨਾਂ ਉੱਤੇ ਆ ਕੇ ਢੁਕਣਗੇ। ਮਹਾਰਾਜ ਕਹਿੰਦੇ ਹਨ ਕਿ ਬਸ ਜਿਹੜੀ ਤੁਸੀਂ ਰਹਿਤ ਆ, ਉਸ ਨੂੰ ਦ੍ਰਿੜ ਕਰਕੇ ਰੱਖਣਾ, ਕਿਸੇ ਹੋਰ ਅੱਗੇ ਸੀਸ ਨਹੀਂ ਝੁਕਾਉਣਾ। ਤੇ ਮਹਾਰਾਜ ਨੇ ਸਿੰਘਾਂ ਨੂੰ ਇਸ ਤਰ੍ਹਾਂ ਦੀ ਮਰਿਆਦਾ ਦੱਸੀ ਸੀਗੀ। ਤੇ ਮਹਾਰਾਜ ਨੇ ਬਚਨ ਕੀਤਾ ਕਿ ਤੁਹਾਡੀ ਹਮੇਸ਼ਾ ਹੀ ਚੜ੍ਹਦੀ ਕਲਾ ਰਹੇਗੀ, ਜਿੰਨਾ ਚਿਰ ਤੁਹਾਡੀ ਰਹਿਤ ਮਰਿਆਦਾ ਰਹੇਗੀ। ਫਿਰ ਉੱਥੇ ਮਹਾਰਾਜ ਦੇ ਦਰਬਾਰ ਦੇ ਵਿੱਚ ਇੱਕ ਸਿੰਘ ਆਇਆ, ਇਸ਼ਪਨਿਆਣੀ ਵੰਸ਼ ਦਾ ਸੀ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚੋਂ 5000 ਰੁਪਏ ਦੀ ਅਰਦਾਸ ਲੈ ਕੇ ਗੁਰੂ ਸਾਹਿਬ ਜੀ ਦੇ ਕੋਲ ਪਹੁੰਚਿਆ ਤੇ ਕਹਿਣ ਲੱਗਾ ਕਿ ਮਹਾਰਾਜ, ਮੈਂ ਕਲਕੱਤਾ, ਪੂਰਬ ਨਨਕਾਣਾ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ, ਤਰਨ ਤਾਰਨ ਸਾਹਿਬ ਇਸ਼ਨਾਨ ਕੀਤੇ ਆ, ਉੱਥੋਂ ਚੱਲ ਕੇ ਆਇਆ ਹਾਂ। ਤੇ ਕਹਿੰਦਾ ਹੈ ਕਿ ਮਹਾਰਾਜ, ਉੱਥੇ ਇੱਕ ਜਨਮ ਸਾਖੀ ਆ, ਉਸ ਵਿੱਚ ਬੜਾ ਕੁਛ ਲਿਖਿਆ ਹੋਇਆ ਗਾ। ਜਿਹੜੇ ਉੱਥੋਂ ਦੇ ਅਖੌਤੀ ਆ, ਉਹਨਾਂ ਨੇ ਆਪਣੀ ਬਾਣੀ ਉਸ ਵਿੱਚ ਦਰਜ ਕਰ ਦਿੱਤੀ ਆ, ਮਿਲਾਵਟ ਕਰ ਦਿੱਤੀ ਆ ਤੇ ਜੋ ਸਾਖੀਆਂ ਹਨ ਉਹ ਵੀ ਉੱਦਾਂ ਦੀਆਂ ਕਰ ਦਿੱਤੀਆਂ ਹਨ। ਤੇ ਕਹਿੰਦਾ ਹੈ ਕਿ ਜਦੋਂ ਮਹਾਰਾਜ ਮੈਂ ਉਹ ਮਿਲਾਵਟ ਵਾਲੀ ਜਨਮ ਸਾਖੀ ਪੜ੍ਹੀ ਤਾਂ ਮੈਨੂੰ ਬੜਾ ਦੁੱਖ ਲੱਗਿਆ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਬਾਰੇ ਬੜਾ ਕੁਝ ਲਿਖਿਆ ਹੈ। ਫਿਰ ਮਹਾਰਾਜ ਕਹਿੰਦੇ ਹਨ ਕਿ ਭਾਈ, ਇਹ ਜੋ ਸੂਰਜ ਦਾ ਤੇਜ ਹੈ, ਇਹ ਉੱਲੂਆਂ ਤੋਂ ਸਹਾਰਿਆ ਨਹੀਂ ਜਾਂਦਾ। ਜਿਨ੍ਹਾਂ ਨੇ ਧੰਨ ਗੁਰੂ ਨਾਨਕ ਦੇਵ ਜੀ ਦੀ ਨਿੰਦਿਆ ਕੀਤੀ ਆ, ਝੂਠੀਆਂ ਸਾਖੀਆਂ ਬਣਾ ਕੇ ਆਪ ਲਿਖ ਦਿੱਤੀਆਂ ਨੇ। ਜੇ ਕੋਈ ਸਿੰਘ ਸੰਤ ਭਗਤ ਗੁਰੂ ਘਰ ਦੀ ਨਿੰਦਿਆ ਸੁਣੇ ਤੇ ਕੰਨਾਂ ਵਿੱਚ ਉਂਗਲਾਂ ਦੇਵੇ ਤੇ ਜਿਨ੍ਹਾਂ ਪੋਥੀਆਂ ਵਿੱਚ ਗੁਰੂ ਦੀ ਨਿੰਦਿਆ ਲਿਖੀ ਹੈ, ਉਹਨਾਂ ਪੋਥੀਆਂ ਵਿੱਚੋਂ ਉਹ ਪੱਤਰ ਪੜ੍ਹ ਕੇ ਪਾੜ ਵੀ ਦੇਵੇਗਾ, ਉਹਨਾਂ ਨੂੰ ਜਲਾ ਵੀ ਦੇਵੇਗਾ, ਤਾਂ ਉਹਨਾਂ ਉੱਪਰ ਮੇਰੀ ਬੜੀ ਜ਼ਿਆਦਾ ਖੁਸ਼ੀ ਹੋਵੇਗੀ। ਤੇ ਮਹਾਰਾਜ ਕਹਿੰਦੇ ਕਿ ਸਿੱਖੋ, ਤੁਸੀਂ ਆਪਣੇ ਕੰਨਾਂ ਦੇ ਨਾਲ ਨਿੰਦਿਆ ਨਹੀਂ ਸੁਣਨੀ ਗੁਰੂ ਦੀ, ਰਸਨਾ ਦੇ ਨਾਲ ਨਹੀਂ ਪੜ੍ਹਨੀ ਤੇ ਨੇਤਰਾਂ ਦੇ ਨਾਲ ਦੁਬਾਰਾ ਦੇਖਣੀ ਨਹੀਂ। ਮਹਾਰਾਜ ਕਹਿੰਦੇ ਕਿ ਭਾਈ, ਜੋ ਮਿਲਾਵਟ ਕਰਨਗੇ ਉਹ ਆਪੇ ਆਪਣਾ ਕੀਤਾ ਹੋਇਆ ਭੁਗਤਣਗੇ। ਤੇ ਮਹਾਰਾਜ ਕਹਿੰਦੇ ਕਿ ਭਾਈ, ਔਰੰਗਜ਼ੇਬ ਜੋ ਕਹਿ ਰਿਹਾ ਹੈ ਉਸ ਦੇ ਉਲਟ ਹੋਵੇਗਾ, ਉਸ ਦੀਆਂ ਵੀ ਜੜ੍ਹਾਂ ਪੁੱਟੀਆਂ ਜਾਣਗੀਆਂ, ਉਸ ਦਾ ਵੀ ਸਾਮਰਾਜ ਖਤਮ ਹੋ ਜਾਵੇਗਾ, ਉੱਜੜ ਜਾਵੇਗਾ। ਇਸੇ ਕਰਕੇ ਹੀ ਖਾਲਸੇ ਨੂੰ ਪੰਜ ਪਿਆਰੇ ਅੰਮ੍ਰਿਤ ਦੀ ਵਿਧੀ ਸਮਝਾ ਦਿੰਦੇ ਆ। ਖਾਲਸਾ ਅੰਮ੍ਰਿਤ ਵੇਲੇ ਉੱਠਦਾ ਗਾ, ਇਸ਼ਨਾਨ ਕਰਦਾ ਗਾ, ਬਾਣੀ ਪੜ੍ਹਦਾ ਗਾ, ਜਪਜੀ ਸਾਹਿਬ ਜੀ ਦਾ ਪਾਠ ਕਰਦਾ ਗਾ। ਖੰਡੇ ਦਾ ਅੰਮ੍ਰਿਤ ਤੇ ਬਾਣੀ ਦਾ ਅੰਮ੍ਰਿਤ ਮੂਲ ਰੂਪ ਦੇ ਵਿੱਚ ਇੱਕ ਹੀ ਆ। ਜੋ ਖੰਡੇ ਬਾਟੇ ਦਾ ਅੰਮ੍ਰਿਤ ਆ, ਉਹ ਬਾਹਰੀ ਭੇਦ ਮਿਟਾਉਂਦਾ ਗਾ ਤੇ ਜੋ ਬਾਣੀ ਦਾ ਅੰਮ੍ਰਿਤ ਗਾ, ਆਪਣੀਆਂ ਅੰਦਰਲੀਆਂ ਬੁਰਾਈਆਂ ਨੂੰ, ਕੂੜ ਦੀ ਕੰਧ ਨੂੰ ਤੋੜ ਦਿੰਦਾ ਹੈ। ਮਹਾਰਾਜ ਕਹਿੰਦੇ ਹੁੰਦੇ ਸਨ ਕਿ ਬਾਣੀ ਦੇ ਅੰਮ੍ਰਿਤ ਕਰਕੇ ਮਨ ਕਰਕੇ ਸ਼ਕਤੀ ਮਿਲਦੀ ਆ, ਬੰਦਾ ਉੱਚਾ ਸੁੱਚਾ ਹੁੰਦਾ ਤੇ ਖੰਡੇ ਦਾ ਅੰਮ੍ਰਿਤ ਸਰੀਰ ਨੂੰ ਤਕੜਾ ਕਰਦਾ ਗਾ, ਅੰਮ੍ਰਿਤਧਾਰੀ ਬਣਾਉਂਦਾ ਗਾ। ਅੰਮ੍ਰਿਤਧਾਰੀ ਸਿੰਘ ਨੂੰ ਗੁਰੂ ਮਹਾਰਾਜ ਨੇ ਆਪਣਾ ਖਾਸ ਰੂਪ ਕਹਿ ਕੇ ਪਿਆਰ ਦਿੱਤਾ ਗਾ। ਤੇ ਜੋ ਖਾਲਸਾ ਗਾ, ਉਹ ਸਿਰਫ ਅਕਾਲ ਪੁਰਖ ਦਾ ਪੁਜਾਰੀ ਆ, ਉਹ ਕਿਸੇ ਦੇਵੀ ਦੇਵਤੇ, ਮੜ੍ਹੀਆਂ ਮਜ਼ਾਰਾਂ ਧਾਗਿਆਂ ਤਵੀਤਾਂ ਦੇ ਚੱਕਰਾਂ ਵਿੱਚ ਖਾਲਸਾ ਕਦੇ ਨਹੀਂ ਪੈਂਦਾ। ਤੇ ਮਹਾਰਾਜ ਦੀ ਇਹ ਇੱਕ ਵਡਮੁੱਲੀ ਤੇ ਵੱਡੀ ਦਿੱਤੀ ਹੋਈ ਦਾਤ ਆ, ਅੰਮ੍ਰਿਤ ਨੂੰ ਕੋਈ ਵੀ ਛਕ ਸਕਦਾ ਗਾ। ਕਿਸੇ ਵੀ ਜਾਤੀ ਦਾ, ਕਿਸੇ ਵੀ ਦੇਸ਼ ਦਾ, ਕੋਈ ਵੀ ਪ੍ਰਕਾਰ ਦਾ ਵਿਅਕਤੀ ਛਕ ਸਕਦਾ ਗਾ ਤੇ ਉਹ ਖਾਲਸਾ ਸਜ ਸਕਦਾ ਗਾ। ਕੋਈ ਵੀ ਤੋਂ ਭਾਵ ਹੈ ਕੋਈ ਵੀ ਗੋਰਾ ਹੋਵੇ, ਬੋਧੀ ਹੋਵੇ, ਜੈਨ ਹੋਵੇ, ਹਿੰਦੂ, ਮੁਸਲਿਮ, ਕੋਈ ਵੀ ਗੁਰੂ ਦਾ ਅੰਮ੍ਰਿਤ ਛਕ ਸਕਦਾ ਗਾ। ਇਸੇ ਕਰਕੇ ਹੀ ਆਪਾਂ ਜੋ ਅੰਮ੍ਰਿਤ ਦੀ ਮਹਾਨਤਾ ਉਹ ਸਭ ਜਾਣਦੇ ਹਾਂ, ਚਿੜੀਆਂ ਤੋਂ ਬਾਜ਼ ਤੁੜਵਾ ਦਿੱਤੇ। ਇਸੇ ਕਰਕੇ ਹੀ ਮਹਾਰਾਜ ਨੇ ਆਪਣੇ ਸਿੰਘਾਂ ਨੂੰ ਬੁਜ਼ਦਿਲ ਨਹੀਂ ਬਣਾਇਆ ਕਿ ਅਸੀਂ ਕਿਤੇ ਮਾਲਾ ਤੋਂ ਜਾਪ ਕਰਦੇ ਹੋਈਏ ਤੇ ਕੋਈ ਸਾਡੀ ਮਾਲਾ ਹੀ ਖੋਹ ਕੇ ਲੈ ਜਾਵੇ। ਇਸੇ ਕਰਕੇ ਹੀ ਮਹਾਰਾਜ ਨੇ ਸਾਨੂੰ ਸ਼ਸਤਰ ਦਿੱਤੇ ਆ ਤੇ ਨਾਲ ਹੀ ਮਹਾਰਾਜ ਨੇ ਵਿੱਦਿਆ ਵੀ ਜ਼ਰੂਰੀ ਦੱਸੀ ਆ। ਤੇ ਮਹਾਰਾਜ ਨੇ ਆਪਾਂ ਨੂੰ ਨਿਪੁੰਨ ਵੀ ਇਸੇ ਕਰਕੇ ਹੀ ਕੀਤਾ ਇਹਨਾਂ ਚੀਜ਼ਾਂ ਦੇ ਵਿੱਚ, ਤਾਂ ਕਿ ਆਪਾਂ ਬਾਕੀ ਸਾਰਿਆਂ ਨਾਲੋਂ ਵੱਖਰੇ ਰਹਿ ਸਕੀਏ, ਅਲੱਗ ਰਹਿ ਸਕੀਏ। ਇਸੇ ਕਰਕੇ ਹੀ ਜੋ ਖਾਲਸੇ ਦਾ ਬਾਣਾ ਹੈ ਜਾਂ ਕਹਿ ਦਈਏ ਉਸ ਅਕਾਲ ਪੁਰਖ ਦੀ ਇਹ ਵਰਦੀ ਹੈ, ਉਹ ਸਭ ਨਾਲੋਂ ਅਲੱਗ ਹੈ। ਇਸੇ ਨੂੰ ਤਾਂ ਮਹਾਰਾਜ ਨੇ ਹੰਸਾਂ ਦਾ ਬਾਣਾ ਵੀ ਕਿਹਾ ਹੈ ਕਿ ਮੈਂ ਤੁਹਾਨੂੰ ਹੰਸਾਂ ਦਾ ਬਾਣਾ ਬਖਸ਼ਿਆ ਹੈ। ਤੇ ਜੋ ਆਪਣੇ ਧਾਰਮਿਕ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗ੍ਰੰਥ ਹਨ, ਉਹਨਾਂ ਵਿੱਚ ਸਾਰੇ ਧਰਮਾਂ ਬਾਰੇ ਦੱਸਿਆ ਗਿਆ ਗਾ। ਤੇ ਮਹਾਰਾਜ ਨੇ ਸਾਨੂੰ ਸਾਰੀਆਂ ਇਹਨਾਂ ਚੀਜ਼ਾਂ ਦਾ ਗਿਆਨ ਕਰਵਾਇਆ ਹੈ। ਤੇ ਜੋ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਹਨ, ਸਾਡੇ ਬਾਣੇ ਹਨ ਤੇ ਸਾਡੀ ਰਹਿਤ ਮਰਿਆਦਾ ਹੈ, ਉਹ ਸਭ ਨਾਲੋਂ ਵੱਖਰੀ ਹੈ। ਤੇ ਇਹ ਸੀ ਇਤਿਹਾਸ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਵਿੱਚੋਂ ਲਈ ਹੋਈ ਇੱਕ ਹੋਰ ਬਹੁਤ ਪਿਆਰੀ ਕਥਾ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।